ਕਿ ਵੀਹ ਸਾਲ Mehar Mittal ਬਿਨਾਂ ਕੋਈ ਫਿਲਮ ਨਹੀਂ ਬਣੀ, ਤੇ ਜੇ ਸੀਨ ਘਟਦੇ ਹੁੰਦੇ ਸੀ ਤਾਂ ਡਿਸਟ੍ਰੀਬਿਊਟਰ ਕਹਿ ਕੇ ਸ਼ਰਤ ਰੱਖ ਕੇ Mehar Mittal ਦੇ ਸੀਨ ਵਧਾਉਂਦੇ ਹੁੰਦੇ ਸੀ। ਮਿੱਤਲ ਸਾਹਿਬ ਦੇ ਹਿੱਸੇ 'ਚ ਹੀ ਆਈ।
ਮਤਲਬ ਤੁਹਾਡੇ ਤਜਰਬੇ ਨਾਲ, ਤੁਹਾਡੇ ਨਜ਼ਰੀਏ ਨਾਲ ਕਿ ਉੱਦਾਂ ਦਾ ਦੌਰ ਬਾਅਦ ਚ ਨਹੀਂ ਆਇਆ ਕਿ ਇੱਕ ਇਹ ਐਕਟਰ ਹੋਵੇ ਕਮੇਡੀਅਨ ਤੇ ਉਹਦੇ ਬਗੈਰ ਫਿਲਮ ਬਣ ਜੇ ਪੰਜਾਬ 'ਚ। ਹੁਣ ਨਹੀਂ ਕੋਈ ਇੱਦਾਂ ਐਸਾ ਹੈਗਾ ਕੋਈ ਤੁਹਾਨੂੰ ਲੱਗਦਾ ਪਾਤਰ
ਨਹੀਂ, ਉਹ ਤੋਂ ਪਹਿਲਾਂ ਵੀ ਨਹੀਂ ਸੀ।
ਉਸ ਉਸ ਤੋਂ ਪਹਿਲਾਂ
ਇਹ ਤਾਂ ਨਹੀਂ ਹੈ ਕਿ ਗੋਪਾਲ ਸਹਿਗਲ ਜਾਂ ਖੈਰਾਤੀ ਭੈਂਗੇ ਬਿਨਾਂ ਫਿਲਮਾਂ ਨਹੀਂ ਬਣੀਆਂ। ਉਹ ਬੜੇ ਵੱਡੇ ਆਪਦੇ ਸਮੇਂ ਦੇ ਕਮੇਡੀਅਨ ਸੀ ਖੈਰਾਤੀ ਭੈਂਗਾ।
ਜੀ।
ਉਹਦਾ ਨਾਂ ਭੈਂਗਾ ਪੈ ਗਿਆ। ਉਹ ਉਹ ਕੈਮਰੇ ਦਾ ਜਦੋਂ ਕਲੋਜ਼ ਸੀਨ ਸੀ, ਉਹ ਟੀਰ ਬਣਾ ਲੈਂਦਾ ਸੀ ਆਪਦੀਆਂ ਅੱਖਾਂ ਦਾ, ਵੈਸੇ ਅੱਖਾਂ ਉਹਦੀਆਂ ਠੀਕ ਠਾਕ ਸੀ। ਤੇ ਗੋਪਾਲ ਸਹਿਗਲ ਨੂੰ ਵੀ ਸੁੱਖੀ ਸੁੱਖੀ ਖਾਕ ਪਾਲਾ ਵਗੈਰਾ। ਫਿਰ ਮਿੱਤਲ ਸਾਹਿਬ ਦੇ ਉੱਤੇ ਗਾਣੇ ਪਾਉਣੇ ਪੈਂਦੇ ਸੀ ਬਕਾਇਦਾ। ਪੁੱਤ ਜੱਟਾਂ ਦੇ ਫਿਲਮ ਜਦੋਂ ਸਾਡੇ ਮਿੱਤਰਾਂ ਨੇ ਬਣਾਈ, ਮੇਰੇ ਡੇਮੂ ਲੜ ਗਿਆ ਨੀ ਮੇਰੇ ਡੇਮੂ ਡੇਮੂ ਲੜਿਆ ਮੇਰੀ ਵੱਖੀ ਡੇਮੂ ਲੜਿਆ।